ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਹ ਲੋਕ ਇਕੱਠੇ ਹੁੰਦੇ ਜਿਨ੍ਹਾਂ ਦੀ ਕੋਈ ਪਛਾਣ ਵੀ ਨਹੀਂ ਹੁੰਦੀ ਸੜਕ ਤੇ ਜਾਂਦਿਆਂ ਕੋਈ ਹਾਦਸਾ ਕਰ ਜਾਣ ਕੋਈ ਸ਼ਰਾਰਤ ਕਰ ਜਾਣ ਕਿਸੇ ਧੀ ਭੈਣ ਦੇ ਨਾਲ ਕੋਈ ਗਲਤ ਇਸ਼ਾਰੇਬਾਜ਼ੀ ਕਰ ਜਾਣ ਉਹਨਾਂ ਤੇ ਕੋਈ ਪਰਚਾ ਨਹੀਂ ਕੋਈ ਗੱਲ ਨਹੀਂ ਹਰਜਿੰਦਰ ਸਿੰਘ ਉਹਨਾਂ ਨੇ ਹੁਣੇ ਕਿਹਾ ਫਿਰ ਰੇਲਵੇ ਸਟੇਸ਼ਨ ਤੇ ਭੰਨ ਤੋੜ ਹੋਈ ਕੀ ਪ੍ਰਸ਼ਾਸਨ ਦੱਸੂਗਾ ਕਿੰਨੇ ਬੰਦੇ ਅਰੈਸਟ ਹੋਏ ਕਿੰਨਿਆਂ ਤੇ ਪਰਚਾ ਹੋਇਆ ਤੇ ਕੀ ਤੁਸੀਂ ਸਾਰੇ মিডিਆ ਵਾਲੇ ਇਸ ਗੱਲ ਦੇ ਗਵਾਹ ਨਹੀਂ ਹੋ ਕਿ ਜੇ ਤੁਹਾਡੇ ਸਾਡੇ ਚੋਂ ਕਿਸੇ ਨੇ ਕੀਤਾ ਹੁੰਦਾ ਤੇ ਹੁਣ ਤੱਕ ਚੱਕ ਕੇ ਸਣੇ ਟੱਬਰ ਅੰਦਰ ਨਾ ਕੀਤਾ ਹੁੰਦਾ ਤਾਂ ਇਹਦਾ ਮਤਲਬ ਸਰਕਾਰ ਦੀ ਮੰਨਛਾ ਗਲਤ ਹੈ ਉਹ ਨਹੀਂ ਚਾਹੁੰਦੇ ਨਾ ਚੀਜ਼ਾਂ ਨੂੰ ਰੋਕ ਲਾਉਣੀ ਮੇਰਾ ਨਾਮ ਹਰਜਿੰਦਰ ਸਿੰਘ ਜਿੰਦਾ ਜੀ ਅਸੀਂ ਇੱਥੇ ਵੱਖ-ਵੱਖ ਜਿੱਥੇ ਬੰਦੀਆਂ ਦੇ ਆਗੂ ਤੇ ਰਾਜਨੀਤਿਕ ਜਿੱਥੇ ਬੰਦੀਆਂ ਦੇ ਆਗੂ ਜਿਹੜੇ ਪਹੁੰਚੇ ਆ ਸਾਡੀ ਜਿਹੜੀ ਮੇਨ ਮੰਗ ਹੈਗੀ ਆ ਕਿ ਜਿੱਦਾਂ ਹੁਣ ਦਿਨ ਤਿਉਹਾਰਾਂ ਦੇ ਦਿਨ ਚੱਲ ਰਹੇ ਹੈਗੇ ਆ ਇਹਨਾਂ ਦਿਨਾਂ ਦੇ ਵਿੱਚ ਇੱਕ ਐਸਾ ਤਿਉਹਾਰ ਵੀ ਆਂਦਾ ਹੈ ਜਿਹੜਾ ਜ਼ਿਆਦਾਤਰ ਪ੍ਰਵਾਸੀ ਮਨਾਉਂਦੇ ਆ ਉਹ ਹੈਗਾ ਛੱਟ ਪੂਜਾਲਾ ਜਿਹੜੀ ਛੱਟ ਪੂਜਾ ਇੱਥੇ ਮਨਾਈ ਜਾਂਦੀ ਹੈ ਨਾ ਉਸ ਨੂੰ ਪੂਜਾ ਦੀ ਸ਼ਕਲ ਦੇਣ ਦੀ بجائے ਇੱਕ ਹੂੜਮਤ ਦੀ ਸ਼ਕਲ ਦਿੱਤੀ ਜਾਂਦੀ ਹੈ ਤੇ ਅਸੀਂ ਜਾਣਦੇ ਆ ਕਿ ਬੜੇ ਲੰਬੇ ਸਮੇਂ ਤੋਂ ਅਸੀਂ ਪ੍ਰਸ਼ਾਸਨ ਨੂੰ ਇਸ ਗੱਲ ਹੀ ਲੈ ਕੇ ਬਾਰ-ਬਾਰ ਆਪਣੀ ਮੈਮੋਰੈਂਡਮ ਦੇ ਜ਼ਰੀਏ ਜਾਂ ਗੱਲਾਂ ਦੇ ਜ਼ਰੀਏ ਇਹ ਕਹਿਣਾ ਚਾਹੁੰਦੇ ਆ ਕਿ ਇਹ ਜਿਹੜੇ ਦਿਨ ਤਿਉਹਾਰ ਹੁੰਦੇ ਆ ਇਹਨਾਂ ਨੂੰ ਦਿਨ ਤਿਉਹਾਰ ਦੀ ਤਰ੍ਹਾਂ ਹੀ ਮਨਾਇਆ ਜਾਵੇ ਇਹਨਾਂ ਦੇ ਵਿੱਚ ਜਿਸ ਤਰੀਕੇ ਦੇ ਅਪੱਤੀ ਜਨਕ ਹਾਲਾਤ ਬਣਾਏ ਜਾਂਦੇ ਆ ਜਾਂ ਜਿਸ ਤਰੀਕੇ ਦੀ ਹੁੱਲੜਬਾਜੀ ਕੀਤੀ ਜਾਂਦੀ ਹੈ ਉਹਨਾਂ ਚੀਜ਼ਾਂ ਦੇ ਉੱਤੇ ਸਰਕਾਰ ਜਿਹੜੀ ਹੈ ਉਹ ਅੱਖਾਂ ਨਾ ਬੰਦ ਕਰੇ ਇਹਨਾਂ ਚੀਜ਼ਾਂ ਨੂੰ ਰੋਕਣ ਲਈ ਯਤਨ ਕਰੇ ਤੇ ਜਿਹੜੇ ਇਹਦੇ ਸਫਰ ਦੇ ਯਤਨ ਕੀਤੇ ਜਾਣ ਉਹਦੇ ਕਰਕੇ ਅਸੀਂ ਅੱਜ ਡੀਸੀ ਨੂੰ ਇੱਕ ਮੰਗ ਪੱਤਰ ਦੇਣਾ ਹੈ ਜਿਹੜਾ ਸੀਐਮ ਨੂੰ ਸੰਬੋਧਨ ਹੋ ਕੇ ਲਿਖਿਆ ਹੋਇਆ ਪੰਜਾਬ ਦੇ ਸੀਐਮ ਨੂੰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਜਿਹੜਾ ਇਹ ਤਿਉਹਾਰ ਆਂਦਾ ਆ ਇਸ ਤਿਉਹਾਰ ਦੇ ਦੌਰਾਨ ਜਿਹੜੇ ਪ੍ਰਵਾਸੀ ਲੋਕ ਨੇ ਉਹ ਵੱਡੀ ਵੱਡੀ ਗੱਡੀਆਂ ਟੈਂਪੂ ਟਰੱਕਾਂ ਦੇ ਉੱਤੇ 사ਉਂਡ ਡੀਜ ਵਗੈਰਾ ਲੱਦ ਲੈਂਦੇ ਆ ਬਿਨਾਂ ਕਿਸੇ ਸੇਫਟੀ ਦਾ ਧਿਆਨ ਰੱਖੇ ਬਿਨਾਂ ਕਿਸੇ ਉਸ ਚੀਜ਼ ਦਾ ਪ੍ਰੋਪਰ ਇੱਕ ਹੱਲ ਕਰਕੇ ਨਾ ਕੀਤਾ ਜਾਣ ਕਰਕੇ ਅਸੀਂ ਇਸ ਦੇ ਲਈ ਚਿੰਤਾਜਨਕ ਬੰਦੇ ਜਿਹੜੇ ਆ ਉੱਥੇ ਸਾਰੇ ਪਹੁੰਚੇ ਆ ਅਸੀਂ ਇਹ ਚਾਹੁੰਦੇ ਆ ਕਿ ਜਿਹੜਾ ਵੀ ਇਦਾਂ ਦਾ ਕੋਈ ਅਗਰ ਪ੍ਰੋਗਰਾਮ ਬਣਾਣਾ ਹੈ ਉਹਨੂੰ ਨਿਰੋਲ ਧਾਰਮਿਕ ਰੂਪ ਚ ਹੀ ਮਨਾਇਆ ਜਾਵੇ ਤੇ ਇਸ ਦੌਰਾਨ ਜਿਹੜੀ ਹੁੱਲੜਬਾਜੀ ਲੜਕਿਆਂ ਵੱਲੋਂ ਜਿਹੜੇ ਉਹਨਾਂ ਦੇ ਪ੍ਰਵਾਸੀਆਂ ਦੇ ਮੁੰਡੇ ਜਿਹੜੇ ਇੱਥੇ ਪੰਜਾਬ 'ਚ ਰਹਿ ਰਹੇ ਨੇ ਬਿਨਾਂ ਕਿਸੇ ਵਜ੍ਹਾ ਦੇ ਰਹਿ ਰਹੇ ਨੇ ਜਿਨ੍ਹਾਂ ਨੂੰ ਕੰਮ ਕਰ ਹੈਗੇ ਨੇ ਉਹ ਇਦਾਂ ਦੇ ਹੁੱਲੜਬਾਜੀ ਨਹੀਂ ਕਰਦੇ ਬਸ ਜਿਹੜੇ ਇੱਥੇ ਅਵੇਦ ਰੂਪ 'ਚ ਆਏ ਹੋਏ ਨੇ ਜਾਂ ਯੋਗੀ ਨੇ ਉੱਥੋਂ ਦੀ ੱੱਕੇ ਮਾਰ ਕੇ ਜਿਹੜੇ ਕੱਢ ਦਿੱਤੇ ਹੋਏ ਨੇ ਉਹ ਪੰਜਾਬ 'ਚ ਆ ਕੇ ਇੱਥੇ ਗੁੰਡਾਗਰਦੀ ਖਿਲਾਰਦੇ ਨੇ ਉਹਨਾਂ ਨੂੰ ਨੱਥ ਪਾਉਣ ਦੇ ਲਈ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨ ਆਏ ਆ ਕਿ ਉਹ ਉਹਨਾਂ ਨੂੰ ਨੱਥ ਪਾਵੇ ਤਾਂ ਜੋ ਇੱਥੇ ਪੰਜਾਬ ਦਾ ਮਾਹੌਲ ਜਿਹੜਾ ਨਾ ਖਰਾਬ ਹੋਵੇ ਤੁਸੀਂ ਦੇਖਿਆ ਹੋਣਾ ਤੁਸੀਂ ਦੇਖਿਆ ਹੋਣਾ ਕੀ ਕੱਲ ਜਲੰਧਰ ਸਟੇਸ਼ਨ ਦੇ ਉੱਤੇ ਹੀ ਜਿਹੜੀ ਛੱਟ ਪੂਜਾ ਨੂੰ ਲੈ ਕੇ ਪ੍ਰਵਾਸੀਆਂ ਦੀ ਆਵਾਜ਼ ਆਹੀ ਹੋ ਰਹੀ ਸੀ ਉਹਨਾਂ ਦੌਰਾਨ ਉਹਨਾਂ ਨੇ ਸਟੇਸ਼ਨ ਦੇ ਉੱਤੇ ਟ੍ਰੇਨ ਦੇ ਹਮਲਾ ਕਰ ਦਿੱਤਾ ਟ੍ਰੇਨ ਦੇ ਸ਼ੀਸ਼ੇ ਭੰਨੇ ਉੱਥੇ ਪੁਲਿਸ ਪ੍ਰਸ਼ਾਸਨ ਮੌਜੂਦ ਸੀਗਾ ਪ੍ਰਸ਼ਾਸਨ ਨੇ ਉਹਦੀਆਂ ਵੀਡੀਓ ਵੀ ਬਣਾਈਆਂ ਇੱਕ ਦੀ ਵੀ ਗ੍ਰਿਫਤਾਰੀ ਨਹੀਂ ਹੋਈ ਆ ਇਹੋ ਜਿਹੇ ਬੰਦੇ ਜਿਹੜੇ ਨੇ ਇਦਾਂ ਦਾ ਪੰਜਾਬ ਨੂੰ ਨੁਕਸਾਨ ਪਾ ਕੇ ਇਦਾਂ ਦੀ ਰਫਤ ਰਫਤ ਰਫਤਫਾ ਹੋ ਜਾਂਦੀ ਆ ਇਹਨਾਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖ ਕੇ ਅਸੀਂ ਇੱਥੇ ਪਹੁੰਚੇ ਆਂ ਗੁੱਲੜ ਵਜੀ ਕਿਸ ਨੇ ਇਹ ਹੁੰਡੜ ਵਜੀ ਹੋਈ ਤੁਸੀਂ ਦੇਖੋ ਉਹਨਾਂ ਨੇ ਜਦੋਂ ਸ਼ਕ ਪੂਜਾ ਕਰਦੇ ਉਹ ਪੂਜਾ ਕਰਦੇ ਆਪਣੇ ਰੱਬ ਤੇ ਹੁੰਦੇ ਰੱਬ ਦਾ ਨਾਮ ਤੇ ਹੁੰਦੇ ਗੁੱਲੜ ਵਜੀ ਕਿਸ ਤੇ ਬਿਲਕੁਲ ਜਿਹੜਾ ਰੱਬ ਦਾ ਨਾਮ ਤੇ ਆਉਣ ਦੀ ਗੱਲ ਹੈ ਜੇ ਤਾਂ ਰੱਬ ਦਾ ਨਾਮ ਤੇ ਆਉਣ ਫਿਰ ਤਾਂ ਸਾਰਿਆਂ ਨੂੰ ਪਤਾ ਹੈ ਕਿ ਉਹ ਇੱਕ ਟ੍ਰੈਡੀਸ਼ਨ ਦਾ ਹਿੱਸਾ ਆ ਇੱਕ ਕਲਚਰ ਦਾ ਹਿੱਸਾ ਆ ਨਾ ਕਿ ਉਹ ਰੱਬ ਦਾ ਨਾਮ ਤੇ ਆਉਣ ਉਹ ਮੈਂ ਤੁਹਾਨੂੰ ਵੀਡੀਓ ਪ੍ਰੂਫ ਦਿਵਾਉਂਗਾ ਨਾਲ ਤੁਸੀਂ ਲਗਾ ਦਿਓ ਉਹ ਆਪਣੇ ਨਾ ਦਿਨਾਂ ਦੇ ਵਿੱਚ ਡੀਜੇ ਦੇ ਉੱਤੇ ਅਸ਼ਲੀਲ ਗਾਣੇ ਲਾਉਂਦੇ ਆ ਵੈਸ਼ਿਆਂ ਵਾਲੇ ਆ ਕੇ ਵੈਸ਼ਿਆਂ ਨਾਲ ਨੱਚਉਂਦੇ ਆ ਮੈਂ ਤੁਹਾਨੂੰ ਪ੍ਰੂਫ ਦਊਂਗਾ ਤੇ ਜਦੋਂ ਸਾਡੇ ਲੋਕ ਟ੍ਰਾਫਿਕ 'ਚ ਉਹਨਾਂ ਦੇ ਨਾਲ ਫਸੇ ਹੁੰਦੇ ਆ ਕਿਉਂਕਿ ਬਿਆਸ ਦਰਿਆ ਦਾ ਕੋਲ ਜਾਂਦੇ ਆ ਤੇ ਉਧਰ ਸਤਲੁਜ ਵੱਲ ਨੂੰ ਜਾਂਦੇ ਆ ਤੇ ਰਸਤੇ 'ਚ ਸਾਰਾ ਜਾਮ ਹੋ ਜਾਂਦਾ ਪੰਜਾਬੀ ਲੋਕ ਵੀ ਆਪਣੇ ਪਰਿਵਾਰ ਦੇ ਨਾਲ ਉਹਨਾਂ ਗੱਡੀਆਂ ਦੇ ਵਿੱਚ ਉੱਥੇ ਰਸਤੇ 'ਚ ਲੰਘ ਰਹੇ ਹੁੰਦੇ ਆ ਤੇ ਉਹਨਾਂ ਦੀਆਂ ਗੱਡੀਆਂ ਉੱਥੇ ਰੁਕ ਜਾਂਦੀਆਂ ਆ ਉਹਨਾਂ ਗੱਡੀਆਂ ਦੇ ਵਿੱਚੋਂ ਦੇਖ ਰਹੇ ਹੁੰਦੇ ਆ ਕਿ ਸਾਡੇ ਧੀਆਂ ਪਣਾ ਪੁੱਤ ਨਾਲ ਨੇ ਤੇ ਅੱਗੇ ਉਹ ਗੰਦ ਪਾ ਰਹੇ ਨੇ ਜਿਹੜੀ ਵੀਡੀਓ ਦੱਸ ਰਹੇ ਜਲੰਧਰ ਦੀ ਆ ਇਹ ਬਾਹਰ ਦੀ ਕਿਸੇ ਉਹ ਰਸਤਿਆਂ ਦੀ ਵੀਡੀਓ ਨੇ ਪੰਜਾਬ ਦੀਆਂ ਵੀਡੀਓ ਨੇ ਬਿਆਸ ਦਰਿਆ ਦੇ ਕੋਲ ਦੀ ਬਣੀ ਵੀਡੀਓ ਨੇ ਮੈਂ ਤੁਹਾਨੂੰ ਇਹ ਵੀਡੀਓ ਵੀ ਨਾਲ ਦੇ ਦੂੰਗਾ ਤੁਸੀਂ ਉਹ ਜਰੂਰ ਨਾਲ ਲਾ ਲਿਓ ਜਿੱਥੇ ਉਹ ਅਸ਼ਲੀਲ ਤਰੀਕੇ ਨਾਲ ਨੱਚਦੇ ਆ ਉਹਨਾਂ ਨੇ ਨਾਲ ਉਹ ਤਾਂ ਨਹੀਂ ਇਹ ਨਾਚ ਆ ਰੱਖੀਆਂ ਹੁੰਦੀਆਂ ਆ ਉਹਨਾਂ ਦੇ ਨਾਲ ਉਹ ਗਲਤ ਵਿਵਹਾਰ ਵੀ ਕਰ ਰਹੇ ਹੁੰਦੇ ਆ ਨਸ਼ਾ ਉਹਨਾਂ ਨੇ ਕੀਤਾ ਹੁੰਦਾ ਆ ਨਸ਼ਾ ਕਰਕੇ ਤੁਹਾਨੂੰ ਵੀ ਪਤਾ ਹੈ ਕਿ ਰੋਡ ਦੇ ਉੱਤੇ ਟ੍ਰੈਫਿਕ 'ਚ ਜਾਣਾ ਉਹ ਇੱਕ ਕਾਨੂੰਨੀ ਵਾਇਓਲੇਸ਼ਨ ਆ ਮਗਰ ਉਹਨਾਂ ਨੂੰ ਸਾਰੀਆਂ ਨੁਕੀ ਚੀਜ਼ਾਂ ਨੂੰ ਛਿੱਕੇ ਟੰਗ ਕੇ ਇਹ ਸਾਰਾ ਕੁਝ ਕੀਤਾ ਜਾਂਦਾ ਆ ਔਰ ਕਦੀ ਵੀ ਇਦਾਂ ਦਾ ਕੋਈ ਵੀ ਪ੍ਰੋਗਰਾਮ ਧਾਰਮਿਕ ਰੂਪ ਨਹੀਂ ਬਣ ਸਕਦਾ ਤੁਸੀਂ ਵੀ ਜਾਣਦੇ ਆ ਜਦੋਂ ਧਰਮ ਦਾ ਕੰਮ ਹੁੰਦਾ ਤੇ ਬੰਦਾ ਹਰਿਆ ਕੋ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰਦਾ ਜਿਹੜਾ ਉਹਨਾਂ ਤੇ ਧਰਮ ਨੂੰ ਲੈ ਕੇ ਇਹ ਦੱਸ ਸਕੇ ਕਿ ਇਹ ਧਰਮ ਜਿਹੜਾ ਹੈ ਉਹ ਕੀ ਕੀ ਦਰਸਾਉਣਾ ਚਾਹੁੰਦਾ ਆ ਮਗਰ ਇਦਾਂ ਦਾ ਕੁਝ ਵੀ ਸਾਹਮਣੇ ਨਹੀਂ ਆਂਦਾ ਪ੍ਰਵਾਸੀ ਇਹਨਾਂ ਦਿਨਾਂ ਦੀ ਆੜ ਦੇ ਵਿੱਚ ਪੂਰੀ ਹੁੱਲੜਬਾਜੀ ਕਰਦੇ ਆ ਪੂਰੀ ਗੁੰਡਾਗਰਦੀ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਪਹਿਲੀ ਤੇ ਗੱਲ ਆ ਅਸੀਂ ਖੁਦ ਧਰਮੀ ਆ ਤੇ ਦੂਸਰੇ ਧਰਮ ਦੀ ਇੱਜ਼ਤ ਕਰਨਾ ਸਾਨੂੰ ਬਖੂਬੀ ਆਉਂਦਾ ਉਹਦੇ ਲਈ ਸਾਨੂੰ ਕੋਈ ਪ੍ਰੂਫ ਜਾਂ ਸਬੂਤ ਦੇਣ ਦੀ ਲੋੜ ਨਹੀਂ ਸਾਡਾ ਪਿੱਠ ਤੇ ਇਤਿਹਾਸ ਖੜਾ ਜੇ ਕਦੇ Hindu ਧਰਮ ਦੇ ਵਿੱਚ ਕਿਸੇ ਨੇ ਆਪ ਦੀ ਸੱਤਾ ਦੀ ਤਾਕਤ ਦੇ ਵਿੱਚ ਕੋਈ ਜ਼ੁਲਮ ਕਰਨ ਦੀ ਕੋਸ਼ਿਸ਼ ਕੀਤੀ ਤੇ ਸੈਕ ਉੱਥੇ ਬੋਲੇ ਆ ਹਾਂ ਆ ਰੀਸੈਂਟਲੀ ਅਗਰ ਮੁਸਲਮਾਨ ਭਰਾਵਾਂ ਦੇ ਨਾਲ ਧੱਕਾ ਹੁੰਦਾ ਦੱਸਿਆ ਸਾਨੂੰ ਤਾਂ ਆਪਾਂ ਉੱਥੇ ਖੜੇ ਆ ਨਾਲ ਜੇ ਕਿਸੇ Hindu ਨਾਲ ਹੁੰਦਾ ਤਾਂ ਅਸੀਂ ਉੱਥੇ ਖੜੇ ਆ ਤੇ ਸਿੱਖ ਆਪ ਦੇ ਹੱਕਾਂ ਦੇ ਲਈ ਤਾਂ ਜਦੋਂ ਦੇ ਜੰਮੇ ਉਦੋਂ ਦੇ ਲੜਦੇ ਪਏ ਆ ਤੇ ਅਸੀਂ ਕਿਸੇ ਦੇ ਧਰਮ ਦੇ ਖਿਲਾਫ ਤੇ ਕਦੇ ਵੀ ਨਹੀਂ ਹੋ ਸਕਦੇ ਪਰ ਹਾਂ ਇਹ ਜਿਹੜਾ ਧਰਮ ਦਾ ਵਿਸ਼ਾ ਹੁੰਦਾ ਉਹ ਸੀਰੀਅਸ ਹੁੰਦਾ ਉਹਦੇ ਵਿੱਚ ਗੰਭੀਰਤਾ ਹੁੰਦੀ ਹੈ ਦੁਨੀਆ ਦਾ ਕੋਈ ਧਰਮ ਇਹ ਨਹੀਂ ਕਹਿੰਦਾ ਵੀ ਤੁਸੀਂ ਧਰਮ ਦਾ ਧਰਮ ਦੀ ਆੜ ਲੈ ਕੇ ਇੱਕ ਦਿਨ ਦਾ ਸਹਾਰਾ ਲੈ ਕੇ ਤੇ ਤੁਸੀਂ ਅਸ਼ਲੀਲ ਇਸ਼ਾਰੇ ਕਰ ਕਰਕੇ ਨੱਚੋ ਇਹਦੀ ਕੋਈ ਇੱਕ ਵੀਡੀਓ ਨਹੀਂ ਹੈਗੀ ਹਜ਼ਾਰਾਂ ਐਵੀਡੈਂਸ ਨੇ ਕਈ ਸਾਲਾਂ ਤੋਂ ਇਹ ਕੁਝ ਪੰਜਾਬ ਦੀ ਧਰਤੀ ਤੇ ਚੱਲਦਾ ਆ ਰਿਹਾ ਜਦੋਂ ਦਾ ਇਹ ਛੱਟ ਪੂਜਾ ਦਾ ਸਿਸਟਮ ਪਿਛਲੇ ਆ 5-7 ਸਾਲ ਤੋਂ ਲਗਾਤਾਰ ਜਿਆਦਾ ਵਧਿਆ ਹੋਇਆ ਹੈ ਆ ਕੋਈ ਆਪਣਾ ਧਾਰਮਿਕ ਅਕੀਦਾ ਮਨਾਵੇ ਜੀ ਸਕਦ ਕੇ ਸਾਨੂੰ ਕੋਈ ਇਤਰਾਜ਼ ਨਹੀਂ ਪਰ ਉਹ ਧਰਮ ਦੇ ਅਕੀਦੇ ਦੀ ਆੜ ਲੈ ਕੇ ਇਸ ਤਰ੍ਹਾਂ ਦੀਆਂ ਹਰਕਤਾਂ ਕਰਨ ਕਿ ਤੁਹਾਡੇ ਸੱਭਿਆਚਾਰ ਨੂੰ ਛੱਟ ਮਾਰੀ ਜਾਵੇ ਸਾਡਾ ਇਹ ਖਦਸ਼ਾ ਆ ਕਿ ਇਹ ਸਾਰੀਆਂ ਚੀਜ਼ਾਂ ਜਾਣ ਬੁੱਝ ਕੇ ਪੰਜਾਬ ਦੇ ਸੱਭਿਆਚਾਰ ਨੂੰ ਗੰਦਲਾ ਕਰਨ ਦੇ ਲਈ ਇੱਥੇ ਧੱਕੇ ਨਾ ਕਰਵਾਈਆਂ ਜਾਂਦੀਆਂ ਪਈਆਂ ਇਹ ਨਹੀਂ ਕਿ ਸੱਭਿਆਚਾਰ ਤੇ ਸਰਕਾਰ ਨੂੰ ਅਸੀਂ ਦੱਸਣਾ ਤੇ ਸਰਕਾਰ ਨੂੰ ਨਹੀਂ ਦਿੰਦਾ ਜਦੋਂ ਸਰਕਾਰਾਂ ਦੇ ਨੁਮਾਇੰਦੇ ਸਟੇਟਮੈਂਟ ਆ ਦਿੰਦੇ ਵੀ ਪੰਜਾਬ ਚ ਤੁਰੀ ਜਾਂਦੀ ਕੀੜੀ ਵੀ ਦਿਂਦੀ ਆ ਤੇ ਇਹਦਾ ਮਤਲਬ ਪਤਾ ਉਹਨਾਂ ਨੂੰ ਸਭ ਹੈ ਅਸੀਂ ਇੱਥੇ ਸਿਰਫ ਇਸ ਕਰਕੇ ਦੱਸਣ ਆਏ ਆ ਵੀ ਦੀਂ ਦਾ ਸਾਨੂੰ ਵੀ ਸਭ ਕੁਝ ਜੇ ਸਰਕਾਰ ਅੱਜ ਸਮੇਸਾਰ ਰਹਿੰਦੇ ਕੋਈ ਇਹਦੇ ਤੇ ਕੋਈ ਠੋਸ ਕਦਮ ਨਹੀਂ ਚੱਕਦੀ ਕੋਈ ਢੰਗ ਤਰੀਕਾ ਹਰ ਚੀਜ਼ ਦਾ ਸਿੱਖ Hindu ਮੁਸਲਮਾਨ ਸਾਰੇ ਹੀ ਆਪਣੇ ਧਾਰਮਿਕ ਕੀਤੇ ਮਨਾਉਂਦੇ ਆ ਇਹ ਹੀ ਸਰਕਾਰਾਂ ਇਹ ਹੀ ਪ੍ਰਸ਼ਾਸਨ ਬਕਾਇਦਾ ਨਾਲ ਤੁਰਦਾ ਆ ਸਪੇਸ ਦਿੰਦਾ ਆ ਜਗ੍ਹਾ ਤੈ ਹੁੰਦੀ ਆ ਢੰਗ ਤਰੀਕਾ ਤੈ ਹੁੰਦਾ ਨਗਰ ਕੀ ਤ ਨਿਕਲਦੇ ਆ ਹਫਤਾ ਆਪਤਾ ਮੀਟਿੰਗਾਂ ਚਲਦੀਆਂ ਪੌਸ ਵਾਲਿਆਂ ਦੇ ਨਾਲ ਹਾਲਾਂਕਿ ਉੱਥੇ ਬੰਦਾ ਆਊਗਾ ਵੱਧ ਤੋਂ ਵੱਧ 200 500 700 ਜਿਹੜਾ ਸ਼ਹਿਰਦਾਰੀ ਦਾ ਹੀ ਆ ਸ਼ਹਿਰ ਦਾ ਹੀ ਰਹਿਣ ਵਾਲਾ ਜਿਹਨੂੰ ਸਾਰੇ ਜਾਣਦੇ ਇੱਕ ਦੂਜੇ ਨੂੰ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਹ ਲੋਕ ਇਕੱਠੇ ਹੁੰਦੇ ਜਿਨ੍ਹਾਂ ਦੀ ਕੋਈ ਪਛਾਣ ਵੀ ਨਹੀਂ ਹੁੰਦੀ ਸੜਕ ਤੇ ਜਾਂਦਿਆਂ ਕੋਈ ਹਾਦਸਾ ਕਰ ਜਣ ਕੋਈ ਸ਼ਰਾਰਤ ਕਰ ਜਣ ਕਿਸੇ ਧੀ ਭੈਣ ਦੇ ਨਾਲ ਕੋਈ ਗਲਤ ਇਸ਼ਾਰੇबाजी ਕਰ ਜਾਣ ਉਹਨਾਂ ਤੇ ਕੋਈ ਪਰਚਾ ਨਹੀਂ ਕੋਈ ਗੱਲ ਨਹੀਂ ਹਰਜਿੰਦਰ ਸਿੰਘ ਉਹਨਾਂ ਨੇ ਹੁਣੇ ਕਿਹਾ ਵੀ ਰੇਲਵੇ ਸਟੇਸ਼ਨ ਤੇ ਭੰਨ ਤੋੜ ਹੋਈ ਕੀ ਪ੍ਰਸ਼ਾਸਨ ਦੱਸੂਗਾ ਕਿੰਨੇ ਬੰਦੇ ਅਰੈਸਟ ਹੋਏ ਕਿੰਨਿਆਂ ਤੇ ਪਰਚਾ ਹੋਇਆ ਤੇ ਕੀ ਤੁਸੀਂ ਸਾਰੇ মিডিਆ ਵਾਲੇ ਇਸ ਗੱਲ ਦੇ ਗਵਾਹ ਨਹੀਂ ਹੋ ਕਿ ਜੇ ਤੁਹਾਡੇ ਸਾਡੇ ਚੋਂ ਕਿਸੇ ਨੇ ਕੀਤਾ ਹੁੰਦਾ ਤੇ ਹੁਣ ਤੱਕ ਚੱਕ ਕੇ ਸਣੇ ਟੱਬਰ ਅੰਦਰ ਨਾ ਕੀਤਾ ਹੁੰਦਾ ਤਾਂ ਇਹਦਾ ਮਤਲਬ ਸਰਕਾਰ ਦੀ ਮੰਨਛਾ ਗਲਤ ਹੈ ਉਹ ਨਹੀਂ ਚਾਹੁੰਦੇ ਨਾ ਚੀਜ਼ਾਂ ਨੂੰ ਰੋਕ ਲਾਉਣੀ ਉਹ ਚਾਹੁੰਦੇ ਆਂ ਕਿ ਜਿਹੜਾ ਕੰਮ ਪ੍ਰਸ਼ਾਸਨ ਦਾ ਆ ਪ੍ਰਸ਼ਾਸਨ ਕਰੇ ਨਾ ਤੇ ਲੋਕ ਆਪਸ ਵਿੱਚ ਹੱਥੋ ਪਾਈ ਹੋਣ ਤੇ ਉਹ ਸਿੱਖਾਂ ਦੇ ਸਰਕਲ ਜਾ ਮੜਨ ਕੇ ਇਹ ਜੀ ਭਈਆਂ ਨੂੰ ਚੰਗਾ ਮਾੜਾ ਕਹਿੰਦੇ ਆ ਜਦ ਕਿ ਇਦਾਂ ਦੀ ਗੱਲ ਨਹੀਂ ਅਸੀਂ ਚਾਹੁੰਦੇ ਕਿ ਜਿਹੜਾ ਸਾਡਾ ਪੰਜਾਬ ਦਾ ਖੂਬਸੂਰਤ ਸੱਭਿਆਚਾਰ ਆ ਜਿੱਥੇ ਪੂਰੀ ਦੁਨੀਆ ਜਾਣਦੀ ਪਏ ਲੋਕ ਬੜੇ ਸੋਹਰਦ ਹੁੰਦੇ ਆ ਉਹ ਗੰਦਲਾ ਨਾ ਹੋਵੇ ਉਹਦੇ ਅੰਦਰ ਕੋਈ ਇਦਾਂ ਦੀ ਗੱਲ ਨਾ ਵਾਪਰੇ ਜਿਹੜੀ ਕੋਈ ਅਨਸੁਖਾਣੀ ਹੋਵੇ ਉਸ ਸਮੇਂ ਰਹਿnde ਪ੍ਰਸ਼ਾਸਨ ਨੂੰ ਕੋਈ ਨਾ ਕੋਈ ਸਟੈਂਡ ਲੈਣਾ ਚਾਹੀਦਾ ਤੁਸੀਂ ਦੱਸ ਰਹੇ ਕਈ ਸਾਲਾਂ ਤੋਂ ਇਦਾਂ ਹੀ ਕਰਦੇ ਆ ਰਹੇ ਆਂ ਛਲੀ ਗਾਣੇ ਲਾਉਂਦੇ ਛਲੀ ਸਿਆਰੇ ਕਰਦੇ ਆ ਇਹ ਸਾਲੀ ਤੁਸੀਂ ਕਿਉਂ ਕੰਪਲੀਟ ਕੀਤੀ ਪਹਿਲਾਂ ਵੀ ਤੁਸੀਂ ਦੇਰੇ ਦੇ ਨਾਲ ਹੀ ਪਹਿਲਾਂ ਪਹਿਲਾਂ ਵੀ ਅਸੀਂ ਇਹਨਾਂ ਚੀਜ਼ਾਂ ਦੇ ਉੱਤੇ ਆਪਣੇ ਪੱਧਰ ਦੇ ਉੱਤੇ ਗੱਲਬਾਤ ਚੱਕਦੇ ਰਹੇ ਰੱਖਦੇ ਰਹੇ ਹਮੇਸ਼ਾ ਗੱਲ ਕਰਦੇ ਰਹੇ ਆਂ ਇਸ ਵਾਰ ਲਿਖਤੀ ਰੂਪ ਦੇ ਵਿੱਚ ਬਕਾਇਦਾ ਦੇਣ ਜਾ ਰਹੇ ਆਂ ਅਸੀਂ ਇਸ ਤੋਂ ਪਹਿਲਾਂ ਵੀ ਅਸੀਂ ਜਿੰਨੀ ਅਪਰੋਚ ਕੋਈ ਵੀ ਗੱਲ ਯੱਕਦਮ ਨਹੀਂ ਨਾ ਵਾਧੀ ਕੋਈ ਬਿਮਾਰੀ ਕੋਈ ਰੋਗ ਜਿਹੜਾ ਹੁੰਦਾ ਹੈ ਤੁਸੀਂ 35 ਸੱਟੇ ਦਾ ਕੈਂਸਰ ਦੀ ਦਵਾਈ ਨਹੀਂ ਨਾ ਖਾਣ ਲਾ ਪੋਗੇ ਜੇ ਪਹਿਲੇ ਦਿਨ ਬੁਖਾਰ ਹੋਇਆ ਤੇ ਬੁਖਾਰ ਦਾ ਇਲਾਜ ਕਰੋਗੇ ਨਾ ਜਦੋਂ ਇਹਦੀ ਸ਼ੁਰੂਆਤ ਹੋਈ ਤੇ ਉਸ ਸ਼ੁਰੂਆਤੀ ਦੌਰ ਦੇ ਵਿੱਚ ਜਿਹੜੇ ਸਾਡੇ ਸੰਪਰਕ ਚ ਲੋਕ ਸੀ ਅਸੀਂ ਬਾਕਾਇਦਾ ਪਹਿਲਾਂ ਉਹਨਾਂ ਨਾਲ ਡਾਇਰੈਕਟ ਡਾਇਲੌਗ ਖੋਲ੍ਹਿਆ ਆ ਲੋਕਾਂ ਨਾਲ ਲੋਕਾਂ ਨਾਲ ਡਾਇਰੈਕਟ ਡਾਇਲੌਗ ਖੋਲ੍ਹਿਆ ਆ ਇਨਫੈਕਟ ਹੁਣ ਵੀ ਜਿਹੜੇ ਲੋਕ ਸਾਡੇ ਸੰਪਰਕ ਚ ਉਹਨਾਂ ਨੂੰ ਵੀ ਕਹਿ ਰਹੇ ਅਸੀਂ ਸਮਝਾ ਰਹੇ ਆ ਕਿ ਤੁਸੀਂ ਆਪਣਾ ਜਲੂਸ ਆਪ ਨਾ ਕਢੋ ਇਹ ਜਿਹੜਾ ਧਰਮ ਹੁੰਦਾ ਆ ਉਹ ਰਿਸਪੈਕਟ ਦਾ ਇੱਕ ਮੁੱਦਾ ਹੁੰਦਾ ਤੁਸੀਂ ਉਹਨੂੰ ਇਸ ਕਦਰਨਾ ਉਹਦਾ ਰੂਪਰੇਖਾ ਬਣਾਓ ਤੇ ਉਹ ਚ ਡਿਸਰੈਸਪੈਕਟ ਹੋਵੇ ਤੁਹਾਡੀ